ਬੀਤ ਇਲਾਕਾ ਗੜ੍ਹਸ਼ੰਕਰ ਦਾ, ਜੋ ਕਿ ਤਹਿਸੀਲ ਦਾ ਨੀਮ ਪਹਾੜੀ ਇਲਾਕਿਆਂ ਤੇ ਵਸਿਆ ਹੋਇਆ ਇਲਾਕਾ, ਜਿੱਥੇ ਕਿ ਪਾਣੀ ਦੀ ਹਮੇਸ਼ਾ ਇੱਕ ਸਮੱਸਿਆ ਬਣੀ ਰਹਿੰਦੀ ਹੈ, ਪਰ ਬੀਤੇ ਕੱਲ੍ਹ ਆਏ ਤੇਜ਼ ਬਰਸਾਤ ਕਾਰਨ ਇੱਥੇ ਹੜ੍ਹ ਆ ਗਿਆ, ਜੋ ਕਿ ਬੀਤ ਇਲਾਕੇ ਵਿੱਚ ਹੜ੍ਹ ਆਉਣਾ ਇੱਕ ਆਪਣੇ ਆਪ ਦੇ ਵਿੱਚ ਬੜੀ ਵੱਡੀ ਖਬਰ ਸੀ ਲੋਕਾਂ ਲਈ। ਤੇ ਸ਼ੁਰੂਆਤੀ ਜਦੋਂ ਰੁਝਾਨ ਜਦ ਖਬਰ ਆਈ ਤੇ ਲੋਕ ਸਮਝਦੇ ਸੀ ਕਿ ਸ਼ਾਇਦ ਥੋੜ੍ਹਾ ਬਹੁਤਾ ਪਾਣੀ ਆਇਆ ਹੋਊਗਾ ਤੇ ਬੀਤ ਦੇ ਲੋਕਾਂ ਨੂੰ ਹੜ੍ਹ ਦਾ ਰੂਪ ਸਮਝ ਲਿਆ। ਪਰ ਪੰਡੋਰੀ ਬੀਤ ਵਿੱਚ ਜੋ ਕਿ ਇਹ ਹੜ੍ਹ ਇਸ ਤਰ੍ਹਾਂ ਪਾਣੀ ਆਇਆ ਕਿ ਜਿਹੜਾ ਗਲੀਆਂ ਵਿੱਚ ਕਦੀ ਬਰਸਾਤ ਦੇ ਵਿੱਚ 4 ਤੋਂ 6 ਇੰਚ ਪਾਣੀ ਆਉਂਦਾ ਹੁੰਦਾ ਸੀ, ਉੱਥੇ 4 ਤੋਂ 5 ਫੁੱਟ, 6 ਫੁੱਟ ਤੱਕ ਪਾਣੀ ਚਲਾ ਗਿਆ। ਲੋਕਾਂ ਨੂੰ ਪਾਣੀ ਨਿਕਲ ਗਿਆ, ਪਰ ਹਾਲੇ ਤੱਕ ਇਹ ਸਮਝ ਨਹੀਂ ਲੱਗੀ ਕਿ ਇੰਨਾ ਪਾਣੀ ਆਇਆ ਕਿੱਥੋਂ। ਇਸ ਸੰਬੰਧੀ ਅੱਜ ਗੱਲਬਾਤ ਕਰਨ ਲਈ ਪਿੰਡ ਪੰਡੋਰੀ ਬੀਤ ਵਿੱਚ ਪਹੁੰਚੇ ਹਾਂ। ਮੇਰੇ ਨਾਲ ਨੇ ਸਰਪੰਚ ਪਿੰਡ ਤੋਂ ਸ਼ਾਮ ਜੀ, ਮਿਲੂ ਸ਼ਾਹ ਜੀ, ਤੇ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
Thank you sir, thank you, ਧੰਨਵਾਦ ਜੀ ਤੁਹਾਡਾ ਵੀ ਸਾਡੇ ਇੱਥੇ ਨਗਰ ਪਹੁੰਚਣ ਦੇ।
ਅੱਜ ਗੱਲ ਜੇ ਕੱਲ੍ਹ ਦੀ ਕੀਤੀ ਜਾਵੇ ਤੇ ਪਾਣੀ ਮਤਲਬ ਉਹ ਮੰਜ਼ਰ ਕਿਹੋ ਜਿਹਾ ਸੀ?
ਮੰਜ਼ਰ ਬੜਾ ਖਤਰਨਾਕ ਸੀ। ਪਹਿਲਾਂ ਤਾਂ ਮੈਂ ਇਹ ਚਾਨਣਾ ਪਾ ਦਿਆਂ ਕਿ ਇਸ ਵਾਰ ਜਿਹੜੀ ਬਰਸਾਤ ਸੀ ਬਹੁਤ ਘੱਟ ਹੋਈ ਸੀ। ਜਦੋਂ ਸਵੇਰੇ 6 ਵਜੇ ਬਾਰਿਸ਼ ਸ਼ੁਰੂ ਹੋਈ ਤਾਂ ਲੋਕਾਂ 'ਚ ਇੱਕ ਉਤਸ਼ਾਹ ਹੋਇਆ ਸੀ ਕਿ ਚਲੋ ਸ਼ੁਕਰ ਹੈ ਪ੍ਰਮਾਤਮਾ ਦਾ ਕਰੀ ਹੈ। ਇੱਥੇ ਕੋਈ ਲਗਭਗ 60% ਆਬਾਦੀ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਔਰ ਇੱਕ ਨਹੀਂ, ਸਾਰਾ ਲਗਾਤਾਰ ਕੰਟੀਨਿਊ ਜਿੰਨੇ ਵੀ ਪਰਿਵਾਰ ਸੀ ਸਾਰਿਆਂ ਦਾ ਨੁਕਸਾਨ ਹੈ। ਕਿਸੇ ਦੀ ਦੀਵਾਰ ਢਹਿ ਗਈ, ਕਿਸੇ ਦੇ ਪਸ਼ੂ ਹੜ੍ਹ ਗਏ, ਕਿਸੇ ਦਾ ਆਪਣਾ ਸਮਾਨ ਖਰਾਬ ਹੋ ਗਿਆ। ਦੇਖੋ ਜਿਹੜੀ ਫਰਿੱਜ ਸੀ, ਜਿਹਦਾ ਕੋਈ ਮੋਟਰ ਹੈ, ਉਹ ਸਾਰਾ ਜਦੋਂ ਪਾਣੀ ਵਿੱਚ ਬਾਹਰ ਹੋਏਗਾ, ਉਹ ਕੋਈ ਸੰਭਾਵਨਾ ਨਹੀਂ।
ਪਿੰਡ ਦੇ ਕੁਝ ਲੋਕਾਂ ਨਾਲ ਕੀਤੀ ਹੋਈ ਗੱਲਬਾਤ ਦੇ ਅੰਸ਼ ਦਿਖਾਉਂਦੇ ਹਾਂ ਤੇ ਦੱਸਦੇ ਹਾਂ ਕਿ ਪਿੰਡ ਦੇ ਲੋਕ ਆਪਣੀ ਉਸ ਦਰਦਨਾਕ ਮੰਜ਼ਰ ਨੂੰ ਕਿਸ ਤਰ੍ਹਾਂ ਬਿਆਨ ਕਰਦੇ ਨੇ।
ਕੁਛ ਵੀ ਨਾ ਹੈਗਾ ਇੱਥੇ, ਦੇਖ ਲਓ ਅੰਦਰ ਵੜ ਕੇ। ਸਮਾਨ ਸਭ ਚਲੇ ਗਏ, ਟੁੰਬਾ ਟੰਬਾ ਸਭ ਹਰ ਗਏ ਸਾਡੇ। ਮੈਂ ਹੀ ਹਰ ਗਈ ਤੀ, ਮੇਰਾ ਮੁੰਡੇ ਨੇ ਗੁਆਂਢੀਆਂ ਨੇ ਬਚਾਏ। ਮੁੰਡਾ ਤਾਂ ਮੈਨੂੰ ਗੁਆਂਢੀਆਂ ਤੇ ਗਿਆ ਵਾ ਤਾਂ। ਉਹ ਗੁਆਂਢੀਆਂ ਕਿਤੇ ਨਿਕਲੇ ਤਾਂ ਮੈਂ ਗੇਟ ਤੇ ਮੇਰੇ ਅਸੀਂ ਗੇਟ ਸੱਟ ਲੱਗੀ ਵੀ ਮੇਰੇ ਬਹੁਤ ਗੇਟ ਵੱਜ ਵੱਜ ਕੇ। ਹੈਗਾ ਰੋਟੀ ਲੋਕਾਂ ਦੇ ਲਈ, ਆਟਾ ਲੋਕਾਂ ਦੇ ਲਿਆਏ ਹੁਣ ਜਾ ਕੇ।
ਦੋ ਦਿਨ ਅਗਰ ਰੋਟੀ ਕਿਸੇ ਦਾ ਖਾਂਦਾ। ਹਮ ਡਰਾਈਵਰ ਹੈ ਜੀ।
ਵੜ ਗਏ ਸਿੱਧਾ ਹੀ। ਸਾਡੇ ਨਹੀਂ ਕਦੇ ਅੰਦਰ ਪਾਣੀ ਵੜਿਆ ਤੇ ਸਿੱਧਾ ਹੀ ਅੰਦਰ ਵੜ ਗਿਆ। 3-4 ਘੰਟਾ ਰਿਹਾ, 4 ਘੰਟਾ ਹੋਣਾ ਪਾਣੀ ਘੁੰਮਦੇ ਰਹੇ, ਤਰਦੇ ਰਹੇ ਵਿੱਚੇ, ਮੈਂ ਆਪ ਕੱਲੀ ਦਵਾਈ ਪਾਉਂਦੇ ਰਹੇ, ਪਿੱਟਦੇ ਰਹੀ ਕੱਲੀ। ਲੱਜਿਆ ਪੁੱਤ, ਮੈਂ ਤਾਂ ਆਪ ਹਾਰ ਗਏ, ਤੈਨੂੰ ਦੱਸਾਂ ਟੁੰਬਾ ਕਿਨੇ ਟੋਲਾ ਤੇ ਮੈਂ ਰਾਤ ਦੇਖੀ ਫਿਰ ਟੁੰਬਾ ਟੰਬਾ ਮੇਰਾ। ਮੇਰੀ ਕੁੜੀ ਦਾ ਟੁੰਬਾ ਤਾਂ ਸਹੁਰਿਆਂ ਦੇ ਵਿੱਚ ਮੇਰੇ ਇੱਧਰ ਤੇ 5-10 ਲੱਖ ਦਾ ਟੁੰਬਾ ਹੋਣਾ, ਤੋਰੀ ਦੋਰੀ ਟੁੰਬਾ ਉਹਦਾ। ਉਹਨੇ ਅਸੀਂ ਕਿੱਥੇ ਭਰੀਏ ਪੁੱਤ ਉਹਦਾ ਗਰੀਬ ਦੇ ਵਿਚਾਰੀ ਦੇ।
ਨੇ ਪਿੰਡ ਪੰਡੋਰੀ ਤੋਂ ਦਰਸ਼ਨ ਜੀ, ਜਿਨ੍ਹਾਂ ਦੀ ਬੀਤੇ ਕੱਲ ਇਸ ਹੜ੍ਹ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਜੇ ਗੱਲ ਕੀਤੀ ਜਾਵੇ ਇੰਡੀਵਿਜੂਅਲ ਤਾਂ ਵਿਅਕਤੀਗਤ ਜਿਹੜੇ ਨੁਕਸਾਨ ਹੋਏ, ਉਹਨਾਂ 'ਚ ਸਭ ਤੋਂ ਵੱਧ ਇਸ ਪਰਿਵਾਰ ਦਾ, ਇਸ ਵਿਅਕਤੀ ਦਾ ਨੁਕਸਾਨ ਹੋਇਆ। ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਤੋਂ ਕਿ ਨੁਕਸਾਨ ਕਿਸ ਤਰ੍ਹਾਂ ਹੋਇਆ। ਜਿਹੜੇ ਹੜ੍ਹ ਦਾ ਪਾਣੀ ਆਇਆ, ਤੁਸੀਂ ਕਿੱਥੇ ਸੀ ਉਸ ਵੇਲੇ?
ਇੱਥੇ ਤੇ ਜੀ।
ਸ਼ੈੱਡ ਦੇ ਵਿੱਚ ਹੀ ਸੀਗੇ?
ਹਾਂਜੀ, ਸ਼ੈੱਡ ਵਿੱਚ।
ਤਾਂ ਕਿੰਨੇ ਪਸ਼ੂ ਆਪਣੇ ਕੋਲ ਟੋਟਲ?
ਪਸ਼ੂ 10 ਬੱਕਰੀਆਂ, ਅੱਠ ਨੌ ਨਗ ਮਹਿਰੂਆਂ ਦੇ ਤੇ।
ਅੱਠ ਨੌ ਗਾਈਆਂ, ਮੱਝਾਂ ਤੇ ਪਲੱਸ 10 ਬੱਕਰੀਆਂ?
ਹਾਂ, 10 ਬੱਕਰੀਆਂ।
ਤੇ ਬਚ ਗਏ ਸਾਰੇ?
ਤਿੰਨ ਬੱਕਰੀਆਂ ਬਚੀਆਂ।
ਤੇ ਬਾਕੀ?
ਬਾਕੀ ਦਾ ਪਤਾ ਹੀ ਨਹੀਂ।
ਨਹੀਂ, ਹਾਲੇ ਤੱਕ ਵੀ ਨਹੀਂ ਲੱਭੇ?
ਹਾਂ, ਲੱਭੇ ਨਹੀਂ।
ਸੱਤ ਬੱਕਰੀਆਂ ਨਹੀਂ ਮਿਲੀਆਂ?
ਹਾਂਜੀ।
ਤੇ ਮੱਝਾਂ ਗਾਈਆਂ ਕਿੰਨੀਆਂ ਗਵਾਚੀਆਂ?
ਮੱਝਾਂ ਗਾਈਆਂ ਇੱਕ ਮੱਝ ਦਾ ਨਹੀਂ ਪਤਾ ਲੱਗਦਾ।
ਇੱਕ ਮੱਝ ਦਾ ਨਹੀਂ ਪਤਾ ਲੱਗਾ। ਤੇ ਬਾਕੀ ਬਿਲਡਿੰਗ ਤੁਹਾਡੀ ਠੀਕ ਆ?
ਡਿੱਗ ਪਈ ਵੀ ਹੈ।
ਸਾਰੀ ਡਿੱਗ ਗਈ ਆ?
ਸਾਰੀ ਡਿੱਗ।
ਠੀਕ ਆ। ਤੇ ਉਹਦੇ ਵਿੱਚ ਹੁਣ ਕਿੱਥੇ ਬੰਨ੍ਹਦੇ ਹੋ ਪਸ਼ੂ ਨੂੰ ਫਿਰ?
ਉਹ ਤੇ ਆਲੇ ਦੁਆਲੇ ਬੰਨ੍ਹਦੇ ਆ।
ਆਲੇ ਦੁਆਲੇ ਬੰਨ੍ਹਦੇ ਆ। ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ?
ਹੋ ਗਿਆ 5 ਲੱਖ ਦਾ।
5-4 ਲੱਖ ਰੁਪਏ ਦਾ ਹੋ ਗਿਆ।
ਹੋ ਗਿਆ।
ਤੇ ਸਮਰੱਥਾ ਹੈ ਤੁਹਾਡੇ ਕੋਲ ਹੁਣ ਦੁਬਾਰਾ ਬਣਾਉਣ ਦੀ?
ਹੈ ਨਹੀਂ।
ਸਰਕਾਰ ਤੋਂ ਕੀ ਚਾਹੁੰਦੇ ਹੋ?
ਉਹ ਕਰ ਸਕਦੇ ਨਾ, ਅਸੀਂ ਕਿਆ ਕਰਨਾ, ਅਸੀਂ ਤਾਂ ਟਾਈਮ ਪਾਸ
ਕਰਦੇ।
ਤੇ
ਉਹ ਵੀ ਔਖਾ ਆਪਾਂ ਕਰਦੇ ਆ।
ਠੀਕ ਹੈ। ਕਿੰਨੀ ਉਮਰ ਤੁਹਾਡੀ, ਕੀ ਨਾਮ ਤੁਹਾਡਾ?
ਦਰਸ਼ਨ ਹੈ।
ਉਮਰ ਕਿੰਨੀ ਤੁਹਾਡੀ?
ਉਮਰ 50 ਤੇ ਥੱਲੇ ਹੀ ਆ।
ਸੋ ਲੋੜ ਆ ਸਰਕਾਰ ਨੂੰ ਇਹੋ ਜਿਹੇ ਪਰਿਵਾਰਾਂ ਦੀ ਬਿਨਾਂ ਦੇਰੀ ਬਾਂਹ ਫੜੇ। ਤੇ ਨਾਲ ਹੀ ਇਹਨਾਂ ਦਾ ਜਿਹੜਾ ਮਕਾਨ ਆ, ਉਹਦਾ ਲੈਂਟਰ ਵੀ ਫਟ ਗਿਆ ਆ ਤੇ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਮੇਰੇ ਨਾਲ ਨੇ ਬਲਵੀਰ ਜੀ ਤੇ ਦਰਸ਼ਨ ਜੀ ਪਿੰਡ ਪੰਡੋਰੀ ਤੋਂ। ਤੇ ਦਰਸ਼ਨ ਜੀ ਨਾਲ ਤਾਂ ਤੁਹਾਨੂੰ ਗੱਲਬਾਤ ਪਹਿਲਾਂ ਸੁਣਾਈ ਤੇ ਜਿਹੜੇ ਇਹਨਾਂ ਦੇ ਬ੍ਰਦਰ ਹੈਗੇ ਦੂਸਰੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਪਣਾ ਕੀ ਕੀ ਨੁਕਸਾਨ ਹੋ ਗਿਆ ਜੀ, ਦੱਸੋਗੇ ਜਰਾ?
ਨੁਕਸਾਨ ਜੀ, ਸ਼ੈੱਡ ਡਿੱਗ ਪਈ ਸਾਰੀ, ਸ਼ੈੱਡ ਹੜ੍ਹ ਗਈ, ਬਾਕੀ ਮੱਝ ਹੜ੍ਹੀ ਹੈ। 10 ਬੱਕਰੀਆਂ ਦੇ ਉਹਨਾਂ ਚੋਂ ਤਿੰਨ ਬੱਕਰੀਆਂ ਬਚੀਆਂ, ਬਾਕੀ ਨਹੀਂ ਮਿਲੀਆਂ।
ਇਹ ਜਿਹੜਾ ਹੜ੍ਹ ਦਾ ਪਾਣੀ ਆਇਆ ਪਿੰਡ 'ਚ ਜਦੋਂ ਐਂਟਰ ਕੀਤਾ, ਸਭ ਤੋਂ ਪਹਿਲਾਂ ਤੁਹਾਡੇ ਘਰਾਂ 'ਚ ਹੀ ਆਇਆ ਜਾਂ ਇਸ ਤੋਂ ਪਿੱਛੇ ਹੋਰ ਵੀ ਘਰ ਨੇ?
ਪਿੱਛੇ ਖੇਤਾਂ 'ਚ ਹੀ ਆਇਆ ਜੀ, ਪਿੱਛੇ।
ਮਤਲਬ ਜਿਹੜੇ ਪਿੰਡ ਦੀ ਆਬਾਦੀ 'ਚ ਸ਼ੁਰੂ ਹੋਇਆ ਤਾਂ ਸਭ ਤੋਂ ਪਹਿਲਾਂ ਤੇ ਜਿਹੜੇ ਹੜ੍ਹ ਦਾ ਪਾਣੀ ਆਇਆ, ਤੁਹਾਨੂੰ ਉਮੀਦ ਸੀਗੀ ਕਿ ਇੰਨਾ ਹੀ ਪਾਣੀ ਆਂਦਾ ਜਾਂ ਅੱਗੇ ਵੀ ਆਂਦਾ ਜਾਂ ਹੁਣ ਪਹਿਲੀ ਵਾਰੀ ਆਇਆ?
ਆਬਾਦੀ 'ਚੋਂ ਇੱਥੋਂ ਸ਼ੁਰੂ ਹੋ ਗਿਆ ਹੈ। ਨਹੀਂ, ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਆਇਆ।
ਤੇ ਕਿੰਨੇ ਕੁ ਟਾਈਮ ਦੇ ਵਿੱਚ ਪਾਣੀ ਨੇ ਇਹ ਸਾਰਾ ਆਪਣਾ ਕਰਤਾ ਹੀ ਕੰਮ?
ਇਹ ਜੀ ਅੱਧੇ ਘੰਟੇ 'ਚ ਕਰਤਾ।
ਅੱਧੇ ਘੰਟੇ 'ਚ ਕਰਤਾ। ਤੇ ਫਿਰ ਮਦਦ ਕਿੱਦਾਂ ਤੁਹਾਡੀ ਹੋਈ ਲੋਕਾਂ ਵੱਲੋਂ?
ਬਸ ਲੋਕਾਂ ਕੋਠੇ ਪਰ ਨੂੰ ਹਾਕਾਂ ਮਾਰ ਮਾਰ ਕੇ ਚੜ੍ਹਾਏ।
ਠੀਕ ਹੈ।
ਕਿ ਤੁਸੀਂ ਬਾਹਰ ਨਿਕਲ ਜਾਓ।
ਤੇ ਉਹ ਜਿਹੜੇ ਗੁਆਚੇ ਤੁਹਾਡੇ ਨਗ, ਉਹ ਮਿਲੇ ਕੁਛ ਕਿ ਨਹੀਂ?
ਨਹੀਂ ਜੀ।
ਕੋਈ ਪਤਾ ਨਹੀਂ।
ਪੁੱਤ, ਮੇਰਾ ਨਾਂ ਗੁਰਦੀਪੋ ਹੈ। ਪਾਣੀ ਇੱਧਰੋਂ ਆਇਆ ਹੜ੍ਹ, ਹੜ੍ਹ ਦੇ ਵਿੱਚ ਸਮਾਨ ਵੀ ਸਾਰਾ ਹੜ੍ਹ ਗਿਆ। ਫਰਿੱਜ, ਮਸ਼ੀਨ, ਕੂਲਰ, ਇਹ ਹੜ੍ਹ ਚੁੱਕਿਆ। 22,000 ਦੋਧੀ ਕੈਸ਼ ਦੇ ਗਿਆ ਤਾ, ਇਹ 21,820 ਰੁਪਈਏ, ਉਹ ਵੀ ਹੜ੍ਹ ਗਏ। ਫਰਿੱਜ ਪਰ ਰੱਖੇ ਤੇ ਬੇਲੇ ਨੂੰ ਭੇਜਣੇ ਤੇ ਪਸ਼ੂਆਂ ਨੂੰ ਪੇੜੇ ਵਾਸਤੇ। ਉਹ ਜਿੱਦਾਂ ਮੀਂਹ ਪਿਆ, ਉੱਦਾਂ ਹੀ ਫਰਿੱਜ ਮੂਧੀ ਹੋ ਗਈ, ਉਹ ਕੈਸ਼ ਵੀ ਹੜ੍ਹ ਗਿਆ। ਤਾਂ ਬਾਕੀ ਸਮਾਨ ਤਾਂ ਕੋਈ ਰਿਹਾ ਨਹੀਂ, ਨਾ ਕੋਈ ਭਾਂਡਾ, ਨਾ ਕੋਈ ਕੱਪੜਾ, ਉਹ ਅੰਦਰਾਂ ਤੇ ਹੜ੍ਹ ਹੜ੍ਹ ਕੇ ਬਾਹਰ ਨਿਕਲ ਗਿਆ। ਤਾਂ ਦੋ ਮੈਸਾਂ, ਇੱਕ ਗਾਈ, ਇੱਕ ਗਾਈ ਮਿਲੀ ਹੈ। ਬਾਕੀ ਉਹਨਾਂ ਦਾ ਕੋਈ ਪਤਾ ਹੀ ਨਹੀਂ ਲੱਗਦਾ ਕਿੱਥੇ ਚਲ ਗਈਆਂ ਮੈਸਾਂ ਦੋਏ, ਗਾਈ ਇੱਕ।
ਹਜੇ ਤਾਂ ਉਹਨਾਂ ਦੇ ਪੈਸੇ ਵੀ ਨਾ ਸਾਤੇ ਦੇ ਹੋਏ, ਮੁੱਲ ਲਈਆਂ ਤੀਆਂ। ਜਿੱਦਾਂ ਕਹਿੰਦੇ ਹੁੰਦੇ ਆ, ਅਸੀਂ ਤਾਂ ਰਗੜੇ ਗਏ। ਕੈਨੀਆਂ, ਡਰਮ, ਕੁਛ ਨਹੀਂ ਪੁੱਤ ਬਚਿਆ। ਇੱਕ ਜਾਨ ਬਚੀ ਹੈ, ਉਹ ਵੀ ਐਦਾਂ ਬਚੀ ਜਾਨ, ਉਹ ਬਾਥਰੂਮ ਦੀ ਖੁਰੇ ਦੀ ਕੰਧ ਪਰ ਚੜ੍ਹ ਕੇ ਨਾ, ਦੋ ਬੰਦੇ ਉਸ ਬਾਂਹ ਨੂੰ ਲੱਗੇ, ਦੋ ਉਸ ਨੂੰ ਲੱਗੇ, ਘੇਰੇ ਦੇ ਵਿੱਚ ਪਾਣੀ ਦੇ ਚ ਆ ਗਏ ਸੀ। ਉੱਪਰ ਨੂੰ ਕੋਠੇ ਦੇ ਨੂੰ ਉੱਪਰ ਨੂੰ ਚੱਕਿਆ ਮੁੰਡਿਆਂ ਨੇ, ਤਾਂ ਬਚ ਗਏ। ਇੱਕ ਜਾਨ ਸਾਡੀ ਬਚੀ ਹੈ, ਸਮਾਨ ਸਾਡਾ ਕੋਈ ਨਹੀਂ ਬਚਿਆ। ਜਿਹੜੇ 10 ਰੁਪਈਏ, 21,820 ਰੁਪਈਏ ਆਏ ਤੇ ਉਹ ਵੀ ਹੜ੍ਹਾਂ ਆ ਕੇ ਹੜ੍ਹ ਲੈ ਗਏ। ਪਰ ਇਸ ਵੇਲੇ ਸਾਡੇ ਕੋਲ ਸੇਰ ਆਟਾ ਨਹੀਂ ਹੈਗਾ ਦੂਏ ਵਾਸਤੇ, ਪਕਾਉਣ ਵਾਸਤੇ ਸੇਰ ਆਟਾ ਨਹੀਂ। ਆਟੇ ਦੀਆਂ ਡਰਮੀਆਂ ਵੀ ਸਾਡੀਆਂ ਹੜ੍ਹ ਚੁੱਕੀਆਂ। ਸਾਡੇ ਕੋਲ ਇਹੀ ਹੈ, ਅਸੀਂ ਇੱਕ ਜਾਨ ਹੈ ਸਾਡੀ। ਰੋਟੀ ਸਾਨੂੰ ਪਿੰਡ ਤੇ ਆਈ ਤੀ ਬਾਰਾ ਪਰ ਤੇ, ਉਹ ਅਸੀਂ ਕੱਲ੍ਹ ਵੀ ਖਾਧੀ ਹੈ, ਅੱਜ ਸਵੇਰਾ ਵੀ ਆਈ ਤੀ, ਉਹ ਵੀ ਅਸੀਂ ਅੱਜ ਵੀ ਉੱਥੇ ਤੇ ਆਈ ਵੀ ਖਾਧੀ ਹੈ। ਹੋਰ ਸਾਡੇ ਕੋਲ ਕੁਛ ਨਹੀਂ ਹੈਗਾ। ਅਸੀਂ ਇੰਨੀ ਗੱਲ ਕਰਨੀ ਹੈ, ਕੁਛ ਸਾਨੂੰ ਗਰੀਬ ਬੰਦੇ ਆ, ਸਾਨੂੰ ਕੋਈ ਮਾੜੀ ਮੋਟੀ ਮਦਦ ਹੋਵੇ ਤਾਂ ਅਸੀਂ ਖੜ੍ਹੇ ਹੋ ਜਾਵਾਂਗੇ, ਦਿਹਾੜੀ ਦੱਪੇ ਵਾਲੇ ਬੰਦੇ ਆ ਅਸੀਂ। ਸਾਡੇ ਕੋਲ ਕੁਛ ਹੈ ਨਹੀਂ, ਨਾ ਅਸੀਂ ਕੰਧ ਬਣਾਉਣ ਜੋਗੇ ਆ, ਨਾ ਅਸੀਂ ਸਮਾਨ ਲੈਣ ਜੋਗੇ, ਨਾ ਮੈਸਾਂ ਲੈਣ ਜੋਗੇ, ਉਹ ਵੀ ਕਰਜ਼ੇ ਸਿਰ ਖੜ੍ਹੇ ਆ। ਲੱਖ ਲੱਖ, ਡੇਢ ਡੇਢ ਲੱਖ ਦੀਆਂ ਮੈਸਾਂ ਤੀਆਂ ਜਿਹੜੀਆਂ ਹੜ੍ਹ ਗਈਆਂ।
ਕੱਲ੍ਹ ਇੱਦਾਂ ਦਾ ਕਿ ਮੀਂਹ ਪਿਆ ਕਿ ਪਾਣੀ ਬਹੁਤ ਜ਼ਿਆਦਾ ਆ ਗਿਆ, ਸਾਡੇ ਗਲ ਗਲ ਤੱਕ ਆ ਗਿਆ। ਸਾਡਾ ਜੋ ਪੱਕੀਆਂ ਸਲੈਬਾਂ ਤੀਆਂ, ਸਾਰੀਆਂ ਹੀ ਪਾਣੀ ਨੇ ਪੁੱਟ ਦਿੱਤੀਆਂ। ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਘਰ ਦਾ ਸਮਾਨ ਵੀ ਖਰਾਬ ਹੋ ਗਿਆ ਤੇ ਬਹੁਤ ਜਾਣੀ ਕਿ ਟੋਏ, ਗਲੀ ਦਾ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ।
ਹਾਂਜੀ ਸਰ, ਪਹਿਲਾਂ ਜਿਸ ਵੇਲੇ ਮੀਂਹ ਪਿਆ, ਉਸ ਵੇਲੇ ਤਾਂ ਅਸੀਂ ਬਹੁਤ ਖੁਸ਼ ਹੋ ਗਏ। ਉਸ ਵੇਲੇ ਜਿਸ ਵੇਲੇ ਪਿਆ ਬਾਰਿਸ਼ ਹੋਵੇ, ਤੂਫਾਨ ਹੀ ਆ ਗਿਆ, ਘਰਾਂ 'ਚ ਪਾਣੀ ਪੈ ਗਿਆ। ਅਸੀਂ ਹੋਰ ਤਾਂ ਕਿਆ ਕਰਨਾ ਤਾ, ਸਮਾਨ ਕੱਢਣਾ ਔਖਾ ਹੋ ਗਿਆ, ਕਿੱਥੇ ਰੱਖਦੇ, ਕਿੱਥੇ ਸੰਭਾਲਦੇ, ਬਹੁਤ ਸਮੱਸਿਆ ਸੀ। ਬੋਰੀਆਂ ਵੀ ਹੜ੍ਹ ਗਈਆਂ ਘਰਾਂ ਤਾਂ ਕਿਆ ਅਸੀਂ ਦੂਆ ਕਰਨਾ ਤਾ। ਕੋਠਿਆਂ ਪਰ ਖੜ੍ਹ ਖੜ੍ਹ ਕੇ ਟਾਈਮ ਕੱਢਿਆ ਅਸੀਂ ਆਪਣਾ। ਬਹੁਤ ਹਾਲ ਖਰਾਬ ਹੈਗਾ ਸਾਡਾ। 4 ਘੰਟੇ ਸਰ ਬਾਰਿਸ਼ ਪੈਂਦੀ ਰਹੀ ਹੈ। ਹਾਂਜੀ, ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਨੁਕਸਾਨ ਹੋਇਆ ਇੰਨਾ ਬਾਰਿਸ਼ ਨੇ। ਡੰਗਰ ਵੀ ਹੜ੍ਹੇ, ਸਮਾਨ ਵੀ ਲੋਕਾਂ ਦਾ ਹੜ੍ਹਿਆ, ਬਹੁਤ ਹਾਲ ਖਰਾਬ ਕੀਤਾ ਇਹਨੇ ਬਾਰਿਸ਼ ਨੇ। ਤਾਂ ਤੇ ਹੁਣ ਕਰਦੇ ਵੀ ਕਿਆ, ਨੱਠਦੇ ਵੀ ਅਸੀਂ ਕਿੱਥੇ ਨੂੰ।
ਬਹੁਤ ਦੇਰ ਹੋ
ਬਹੁਤ ਟਾਈਮ ਹੋ ਗਿਆ ਜਦ ਆਇਆ ਸੀਗਾ। ਥੋੜ੍ਹਾ ਥੋੜ੍ਹਾ ਆਇਆ, ਨੁਕਸਾਨ ਨਹੀਂ ਸਾਡਾ ਕਰਿਆ ਇੰਨਾ, ਜਿੰਨਾ ਹੁਣ ਸਾਡਾ ਨੁਕਸਾਨ ਹੋਇਆ ਹੈਗਾ। ਆਹ ਜਿਹੜੀ ਉਸ ਪਰਲੀ ਲਾਈਨ ਤੋਂ ਸਾਰੇ ਸਰ ਬਸ ਬਹੁਤ ਬਹੁਤ ਹਾਲ ਬਹੁਤ ਹਾਲ ਖਰਾਬ ਹੈ।
ਗੱਭੇ ਮੰਦਰਾਂ ਤੇ ਚੱਲ ਕੋਈ ਹਾਲ ਹੀ ਨਹੀਂ ਗੱਭੇ ਹਲੇ ਮੂਹਰੇ।
ਪਰ 200-300 ਦਾ ਸਰ ਹੋ ਹੀ ਗਏ ਹੋਣਾ ਘਰ, ਇਸੇ ਲਾਈਨ ਪਰ ਹੈ ਘਰ।
200-300 ਦਾ ਹੋਣਾ ਹੀ।
ਹਾਂਜੀ, ਸਾਰਿਆਂ ਦਾ, ਪਿੱਛੇ ਵੀ, ਅੱਗੇ ਵੀ, ਬਸ ਸਿੱਧਾ ਸਿੱਧਾ ਪਾਣੀ ਮਾਰ ਘਰਾਂ ਦਾ, ਬਿਲਡਿੰਗਾਂ ਦਾ, ਵਿੱਚੋਂ ਸਮਾਨ ਖਰਾਬ ਹੋ ਹੀ ਗਿਆ ਸਰ। ਕਿਸੇ ਦਾ ਕੁਛ, ਕਿਸੇ ਦਾ ਕੁਛ।
ਬਹੁਤ ਹਾਲ ਖਰਾਬ ਹੋਇਆ। ਪਰ ਇਹ ਅਸੀਂ ਚਾਹੁੰਦੇ ਜਿਹੜਾ ਸਾਡਾ ਨੁਕਸਾਨ ਹੋਇਆ, ਉਹ ਸਾਡੇ ਵੱਲ ਸਾਨੂੰ ਦੇ ਦੇਵੇ ਕੁਛ, ਸਾਡਾ ਸੋਚ ਲਵੇ ਗਰੀਬਾਂ ਦਾ, ਅਸੀਂ ਇਹੀ ਚਾਹੁੰਦੇ।
ਬਹੁਤ ਤੇਜ਼ ਪਾਣੀ ਆਇਆ, ਇੰਨਾ ਪੜਾਅ ਪਾਣੀ ਦਾ ਦੇਖਿਆ ਨਹੀਂ ਜਾਂਦਾ। ਉਹ ਤੇ ਬਾਅਦ ਜਦ ਪਾਣੀ ਉਤਰਿਆ, ਮੈਂ ਇੱਥੇ ਆਇਆ। ਮੈਂ ਜਦ ਇੱਥੇ ਆਇਆ ਤਾਂ ਮੈਂ ਕਿਹਾ ਸ਼ਾਇਦ ਪਾਣੀ ਥੋੜ੍ਹਾ ਹੋਊਗਾ ਇਹ। ਜਦ ਮੈਂ ਬੇਡੇ ਗਿਆ ਤਾਂ ਕਮ ਸੇ ਕਮ 10 ਫੁੱਟ ਖੱਡਾ ਹੈ। ਉਹ ਭਗਵਾਨ ਨੇ ਬਚਾ ਕੇ ਜਾਂ ਬੰਦੇ ਬਚਾ ਗਏ, ਲੇਕਿਨ ਇਸ ਪਿੰਡ ਦਾ ਕੋਈ ਵਾਲੀ ਵਾਰਸ ਬਣੂਗਾ, ਕੋਈ ਪੈਸਾ ਦਓ, ਇਹ ਬਚ ਜਾਵੇ ਪਿੰਡ।
ਕੀ ਚਾਹੁੰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਸਾਰੀ ਮਦਦ ਚਾਹੁੰਦੇ, ਪੂਰੀ ਇਹ ਗਲੀ ਰਿਪੇਅਰ ਹੋਵੇ, ਸਾਰੇ ਕੁਝ ਮੁਆਵਜ਼ਾ ਦਿੱਤਾ ਜਾ ਪੂਰਾ ਇਹ ਪਿੰਡ ਨੂੰ।
ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਲੋਕਾਂ ਦਾ ਬਹੁਤ ਹੋਇਆ ਵਿੱਚ ਯਾਰ।
ਲੋਕਾਂ ਨੂੰ ਮੁਆਵਜ਼ੇ ਦੀ ਲੋੜ ਹੈਗੀ?
ਹਾਂ, ਲੋਕਾਂ ਨੂੰ ਮੁਆਵਜ਼ੇ ਦੀ ਲੋੜ ਹੈਗੀ, ਜਿਨ੍ਹਾਂ ਦਾ ਸਮਾਨ ਗਲ ਕੇ ਅੰਦਰ ਹੀ ਪਿਆ, ਜਿਹਦੇ ਘਰ ਪਾਣੀ ਨਹੀਂ ਪਿਆ ਹੈਗਾ। ਅਸੀਂ ਕਿਹਨੂੰ ਕਹਦੀ ਉਹ ਘਰ ਬਚਿਆ? ਔਰ ਮੇਨ ਰਸਤਾ ਹੈ ਗਲੀ ਪਿੰਡ ਦੀ, ਸਾਰੇ ਨਗਰ ਦੀ।
ਜਦੋਂ ਦਾ ਪਾਣੀ ਲੰਘ ਗਿਆ, ਉਸ ਤੋਂ ਬਾਅਦ ਕੋਈ ਸਰਕਾਰ ਦਾ ਬੰਦਾ ਸੁਣਨ ਆਇਆ ਤੁਹਾਡੀ ਗੱਲ?
ਅੱਛਾ, ਕੋਈ ਨਾ ਆਇਆ ਹੈਗਾ, ਐਵੇਂ ਝੂਠ ਕਹੀ ਯਾਰ, ਕੋਈ ਨਹੀਂ ਆਇਆ ਇੱਥੇ ਸਰਕਾਰ ਦਾ ਬੰਦਾ, ਕਿਸੇ ਨੇ ਨਹੀਂ ਸੁਣੀ ਆ ਕੇ ਬਈ ਪਿੰਡ ਕੋਈ ਡੁੱਬਿਆ ਜਾਂ ਵੋਟਾਂ ਨਾਲ ਆਣਗੇ ਸਾਰੇ।
ਮੈਂ ਹੁਸਨ ਲਾਲ, ਪਿੰਡ ਪੰਡੋਰੀ ਬੀਤ। ਸ਼੍ਰੀਮਾਨ ਜੀ, ਸਾਡੇ ਨਗਰ ਪੰਡੋਰੀ ਦੇ ਵਿੱਚ ਕੱਲ੍ਹ ਮਿਤੀ 12/8/2024 ਨੂੰ ਐਡਾ ਬੜਾ ਫਲੱਡ ਆਇਆ ਹੈ, ਜੋ ਕਿ ਮੇਰਾ ਖਿਆਲ ਹੈ ਕਿ ਮੇਰੀ 70 ਸਾਲ ਉਮਰ ਹੈ, ਇਸ ਉਮਰ ਦੇ ਵਿੱਚ ਵੀ ਮੈਂ ਨਹੀਂ ਦੇਖਿਆ ਹੋਵੇ, ਜਿਸ ਦੇ ਨਾਲ ਪਿੰਡ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਹੈ। ਨੁਕਸਾਨ ਦੇ ਵਿੱਚ ਮਾਲ ਪਸ਼ੂ, ਲੋਕਾਂ ਦਾ ਰਾਸ਼ਨ ਪਾਣੀ ਔਰ ਜਾਨੀ ਨੁਕਸਾਨ ਤੱਕ ਮਿਲਦਾ ਹੈ। ਔਰ ਖਾਸ ਕਰ ਲੋਕਾਂ ਦੀਆਂ ਦੀਵਾਰਾਂ, ਲੋਕਾਂ ਦੇ ਮਕਾਨ ਢਹਿ ਗਏ ਨੇ ਔਰ ਪਸ਼ੂਆਂ ਨੂੰ ਦਾ ਚਾਰਾ ਔਰ ਖਾਣ ਵਾਲੀ ਸਮੱਗਰੀ ਜਿੰਨੀ ਜਿੰਨੀ ਵੀ ਕਿਸੇ ਦੇ ਘਰ ਦੇ ਵਿੱਚ ਸੀ, ਉਹ ਕੋਈ ਵੀ ਕਿਸੇ ਦੀ ਵੀ। ਇਹ ਜਿੰਨੇ ਵੀ ਪੱਥਰ ਤੁਹਾਨੂੰ ਨਜ਼ਰ ਆ ਰਹੇ ਹੈ, ਇਹ ਸਾਡੇ ਸਾਰੇ ਮਕਾਨਾਂ ਦੇ ਵਿੱਚੋਂ, ਕੰਧਾਂ ਦੇ ਵਿੱਚੋਂ, ਦੀਵਾਰਾਂ ਵਿੱਚੋਂ, ਆਲੇ ਦੁਆਲੇ ਤੋਂ ਰਿੜ੍ਹ ਕੇ ਆਏ ਹੈ। ਸਾਰੇ ਇਸੇ ਏਰੀਏ ਦਾ ਨੁਕਸਾਨ ਹੈ ਜੋ ਕਿ ਸਾਡਾ
ਪਾਣੀ ਪੁੱਤ ਆਇਆ ਪਹਿਲੇ ਅੱਧੇ ਵਿਹੜੇ 'ਚ ਤਾਂ, ਫੇਰ ਆਇਆ ਯਕਦਮ ਸਾਰਾ ਅੰਦਰ ਇੱਕਦਮ ਆਇਆ ਪਾਣੀ। ਤਾਂ ਸਾਨੂੰ ਨਾ ਮੰਜੇ ਵੀ ਸਾਡੇ ਐਦਾਂ ਚੱਕ ਹੁੰਦੇ ਤੇ ਬੈਠਿਆਂ ਦੇ, ਤੇ ਕੁੜੀਆਂ ਚੜ੍ਹਾਈਆਂ ਕੋਠੇ ਨਿਆਣੀਆਂ, ਮੇਰੀ ਦੋਹਤੀ ਤੀ ਪੋਤੀ ਤੀ, ਉਹ ਕੋਠੇ ਚੜ੍ਹਾਤੀਆਂ। ਮੈਂ ਤਾਂ ਇੱਥੇ ਖੜ੍ਹੀ ਰਹੀ ਏਦਾਂ ਫੜ ਕੇ ਥੂਹੇ ਨੂੰ, ਕਿਆ ਕਰਾਂ ਹੁਣ, ਕਿੱਥੇ ਨੂੰ ਜਾਵਾਂ ਸਿਆਣੀ। ਖਾਣਾ ਪੀਣਾ ਮੇਰਾ ਸਭ ਹੜ੍ਹ ਗਿਆ, ਪਾਣੀ ਪੈ ਗਿਆ। ਤਾਂ ਜਿਹੜੇ ਦਾਣਾ ਵੀ ਥੇ ਕੁਆਂਟਲ ਖੰਡ, ਉੱਥੇ ਵੀ ਪਾਣੀ ਪੈ ਗਿਆ ਡਰੰਮੀ 'ਚ। ਤਾਂ ਮੇਰੇ ਨਾ, ਮੈਂ ਦੂਈ ਫੁੱਟ ਗਈ, ਟੇਬਲ ਵੀ ਫੁੱਟ ਗਿਆ ਸ਼ੀਸ਼ੇ ਵਾਲਾ, ਲਵਾਰੀ ਵੀ ਫੁੱਟ ਗਈ। ਤਾਂ ਬੈੱਡਾਂ 'ਚ ਪਾਣੀ ਪੈ ਗਿਆ, ਉਹ ਕੱਪੜਿਆਂ ਦੇ ਦੜੇ ਲੱਗੇ ਪਏ ਐ। ਸੌਣ ਨੂੰ ਮੰਜਾ ਅਸੀਂ ਗੁਆਂਢੀਆਂ ਤੇ ਲਿਆਏ ਰਾਤੀਂ। ਸਾਡੇ ਮੰਜੇ ਏਦਾਂ ਤਲਾ ਰੇਲ ਹੋਏ ਵੇ। ਤਾਂ ਮੇਰਾ ਨੁਕਸਾਨ ਬਹੁਤ ਹੈ। ਮੇਰੀਆਂ ਪੇਟੀਆਂ ਦੇਖ ਲਾ ਅੰਦਰ ਡਿੱਗੀਆਂ ਪਈਆਂ ਏਦਾਂ ਹੀ ਹਲੇ, ਉਹ ਚੱਕੀਆਂ ਨਹੀਂ ਹਲੇ, ਉਹ ਏਦਾਂ ਹੀ ਪਈਆਂ।
ਪਾਣੀ ਦੇ ਵਹਾਅ ਨਾਲ ਆਹ ਸਾਡਾ ਸਾਰਾ ਹੀ ਆਹ ਸਾਰਾ ਪਾਣੀ ਆਇਆ ਇੱਥੇ ਤੋਂ, ਤਾਂ ਸਾਰਾ ਪਾਣੀ ਨਾਲ ਭਰ ਗਿਆ ਤਾ ਇੱਥੇ। ਇਹ ਸਾਨੂੰ ਪਤਾ ਹੀ ਨਹੀਂ ਲੱਗਿਆ ਕੁਛ, ਕਿਆ ਕਰੀਏ। ਸੋ ਇਸ ਕਰਕੇ ਉਹ ਕੰਧ ਤੋਂ ਪਾੜ ਦਿੱਤੀ, ਜਦ ਪਾਣੀ ਦਾ ਵਹਾਅ ਤੇਜ਼ ਹੋਇਆ, ਉਹਨੇ ਆਪਣਾ ਰਸਤਾ ਆਪੇ ਬਣਾ ਲਿਆ।
ਕੱਲ੍ਹ ਸਾਡੇ ਪਾਣੀ 4-4 ਫੁੱਟ ਪਾਣੀ ਆਇਆ ਜੀ, ਠੀਕ ਹੈ ਜੀ। ਇੰਨਾ ਇੰਨਾ ਕੰਧ ਪਾਣੀ ਆਇਆ ਜੀ। ਆਹ ਪਾਣੀ ਦੇਖ ਲਓ, ਇੰਨਾ ਇੰਨਾ ਪਾਣੀ ਤਾ ਜੀ, ਠੀਕ ਹੈ ਜੀ। ਸਾਰਾ ਦੇਖ ਲਓ ਅੰਦਰ ਗਿਆ ਪਾਣੀ, ਸਾਰਾ ਅੰਦਰ ਗਿਆ ਜੀ। ਆਹ ਸਾਰੇ ਬੈੱਡ ਸਾਰੇ ਗਿੱਲੇ ਹੋ ਗਏ ਜੀ, ਪਾਣੀ ਵਿੱਚ ਪੈ ਗਿਆ ਜੀ ਪਾਣੀ। ਬੈੱਡਾਂ ਦੇ ਸਾਰੇ ਕੱਪੜੇ ਬਾਹਰ ਹੈ ਜੀ, ਆਹ ਸੁੱਕਣੇ ਪਾਏ ਵੇ ਜੀ। ਠੀਕ ਹੈ ਜੀ। ਆਹ ਸੋਫੇ ਸਾਡੇ ਸਾਰੇ ਪਾਣੀ 'ਚ ਤਰਦੇ ਤੇ, ਬੈੱਡ ਵੀ ਅੰਦਰੇ ਤਰਦੇ ਤੇ, ਵੀ ਤਰਦਾ ਤਾ ਫਰਿੱਜ ਉਹ ਸਾਹਮਣੇ ਹੈ ਜੀ। ਠੀਕ ਹੈ ਜੀ। ਅਲਮਾਰੀਆਂ ਵਿੱਚ ਵੀ ਪਾਣੀ ਪੈ ਗਿਆ ਜੀ।
ਕੱਲ੍ਹ ਦੀ ਗੱਲ ਹੈ ਭਾਜੀ, ਇਹ ਨਾ ਕੱਲ੍ਹ ਦੁਪਹਿਰ ਸਵੇਰ ਦਾ ਟਾਈਮ ਸੀ, ਇੰਨੀ ਕੁ ਬਾੜ ਆਈ, ਅੱਜ ਤੱਕ ਕਦੇ ਨਹੀਂ ਪੁੱਜੀ ਇੱਥੇ। ਪਹਿਲੀ ਵਾਰ ਇੰਨਾ ਪਾਣੀ ਦੇਖਿਆ ਅਸੀਂ। ਜਦੋਂ ਸਵੇਰੇ ਸਵੇਰੇ ਮੱਝਾਂ ਦੇਖ ਕੇ ਅਸੀਂ ਤਾਂ ਘਰੇ ਚਲੇ ਗਏ ਤੇ ਵਾਪਸ ਜਦੋਂ ਆਏ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਇੱਥੇ। ਇੱਦਾਂ ਲੱਗਿਆ ਜਿੱਦਾਂ ਪਿੱਛੇ ਕਿਤੇ ਰੁਕਿਆ ਪਾਣੀ, ਕੋਈ ਬੰਨ੍ਹ ਟੁੱਟਿਆ ਹੋਵੇ ਜਾਂ ਕੋਈ ਹੋਰ ਚੀਜ਼, ਪਿੱਛੇ ਪਾਣੀ ਰੁਕ ਕੇ ਇੰਨੀ ਸਪੀਡ ਨਾਲ ਆਇਆ, ਹੱਦ ਨਾਲੋਂ ਵੀ ਜ਼ਿਆਦਾ। ਬਹੁਤ ਜ਼ਿਆਦਾ ਨੁਕਸਾਨ ਰਲ ਸਾਡਾ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਜੀ ਇਸ ਚੀਜ਼ ਦੇ ਵਿੱਚ।
ਮੈਂ ਰਾਮ, ਸਰਪੰਚ ਪੰਡੋਰੀ ਤੋਂ। ਸਾਡੇ ਜਦੋਂ ਕੱਲ੍ਹ ਦੁਪਹਿਰ ਨੂੰ ਇੰਨੀ ਜ਼ਿਆਦਾ ਬਾਰਿਸ਼ ਆ ਗਈ ਸੀ, ਬਾਰਿਸ਼ ਦਾ ਵਹਾਅ ਇੰਨਾ ਤੇਜ਼ ਸੀ ਕਿ ਇਸ ਸਾਈਡ ਤੋਂ ਪਾਣੀ ਆ ਕੇ, ਆਹ ਰੋਸ਼ਨ ਲਾਲ ਬਜਾਜ ਜੀ ਹੈ, ਇਹਨਾਂ ਦੀ ਪਿਛਲੀ ਸਾਈਡ ਤੋਂ ਵੀ ਦੀਵਾਰ ਦਾ ਖਾਤਮਾ ਹੋ ਗਿਆ ਤੇ ਇਹਦੇ ਅੰਦਰ ਸਾਈਡ ਤੋਂ ਪੂਰੀ ਪਰਲੀ ਸਾਈਡ ਪੂਰੀ ਖਾਲੀ ਹੋ ਗਈ ਹੈ। ਤੇ ਆਹ ਜਿਹੜੀ ਗਲੀ ਅਸੀਂ ਇੱਥੇ ਖੜ੍ਹੇ ਹਾਂ, ਇਹ ਬਿਲਕੁਲ ਇੰਟਰਲੌਕ ਦੀ ਬਣੀ ਹੋਈ ਸੀ। ਇਹ ਸਾਰਾ ਬਹੁਤ ਵੱਡਾ ਚੌਂਕ ਸੀ। ਇਸ ਸਾਈਡ ਨੂੰ ਵੀ ਇਹ ਸਾਰੇ ਦਾ ਸਾਰਾ ਜਿਹੜਾ ਉਹ ਪਾਣੀ ਦਾ ਇੰਨਾ ਵੱਡਾ ਸੈਲਾਬ ਆਇਆ ਸੀ, ਉਹਨੇ ਸਾਰੇ ਦਾ ਸਾਰਾ ਨਾਲੀ ਬਹਾ ਕੇ ਲੈ ਗਿਆ। ਤੇ ਸਵੇਰ ਤੋਂ ਸਾਡੇ ਇੱਥੇ ਮੁੰਡੇ ਸਾਰੇ ਲੱਗੇ ਹੋਏ ਸੀ, ਉਹਨਾਂ ਨੇ ਕੁਛ ਇਹਨੂੰ ਮਾੜਾ ਸਿੱਧਾ ਕੀਤਾ ਤੇ ਇਸ ਸਾਈਡ ਨੂੰ ਅੱਗੇ ਦੇਖੋ, ਪੂਰੇ ਦਾ ਪੂਰਾ ਵਹਾਅ ਇੰਨਾ ਜ਼ਿਆਦਾ ਤੇਜ਼ ਸੀ ਕਿ ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਇੱਥੇ ਇਹਦੇ ਵਿੱਚ ਆਉਣ ਦੀ। ਸੋ ਅਸੀਂ ਤੁਹਾਨੂੰ ਹੋਰ ਦਿਖਾਉਂਦੇ ਹਾਂ। ਆਹ ਦੇਖੋ, ਇਹ ਇੰਟਰਲੌਕ ਦੀ ਪੂਰੀ ਵੱਡੀ ਗਲੀ ਸਾਰੀ ਬਣੀ ਹੋਈ ਸੀ, ਬਹੁਤ ਵੱਡਾ ਚੌਂਕ ਸੀ। ਇੱਥੇ ਇੰਟਰਲੌਕ ਦੇ ਨਾਲ ਬਿਲਕੁਲ ਕੋਈ ਇੰਟਰਲੌਕ ਨਹੀਂ ਮਿਲੀ। ਆਹ ਕੁਛ ਪ੍ਰੂਫ ਬਚੇ ਨੇ ਜਿਹੜੇ ਨਾਲ ਤੋਂ ਦੋਵਾਂ ਸਾਈਡਾਂ ਤੋਂ ਬਚੀਆਂ ਹੋਈਆਂ ਨੇ। ਇਹ ਸਾਰੇ ਦਾ ਸਾਰਾ ਇੱਥੇ ਪੂਰੇ ਸੈਲਾਬ ਦੇ ਨਾਲ ਜਿਹੜਾ ਖਾਤਮਾ ਹੋ ਗਿਆ। ਉਸ ਦੇ ਨਾਲ ਹੀ ਅੱਗੇ ਇਹ ਜਿਹੜੇ ਦੀਵਾਰਾਂ ਦੀ ਇਹਦੇ ਨਾਲ ਨਾਲ ਪਾਣੀ ਟੱਚ ਸੀ, 5-5, 6-6 ਫੁੱਟ ਚੜ੍ਹਿਆ ਹੋਇਆ ਸੀ। ਔਰ ਇਸ ਦੇ ਨਾਲ ਇਹ ਦੂਜੇ ਪਾਸੇ ਆ ਮੈਂ ਤੁਹਾਨੂੰ ਦਿਖਾਉਂਦਾ, ਇਸ ਘਰ ਦੀ ਪੂਰੀ ਬਰਬਾਦੀ ਹੋ ਗਈ ਹੈ। ਇਹ ਦੋਵੇਂ ਆ ਮਾਤਾ ਬੈਠੀ ਹੈ ਨਾਲ, ਇਹਨਾਂ ਤੋਂ ਪੁੱਛ ਲਿਓ। ਇਹਨਾਂ ਦਾ ਆ ਸਾਰੀ ਦੀਵਾਰਾਂ ਇਹਨਾਂ ਦੀ ਢਹਿ ਗਈਆਂ। ਉਹ ਦੇਖੋ, ਜਿਹੜੀ ਟੀਨ ਵਗੈਰਾ ਸੀ ਸਾਰੀ ਖਤਮ ਹੋ ਗਈ। ਇਹ ਸਾਡੇ ਆ ਦੇਖੋ, ਆ ਦੇਖੋ ਸਾਰਾ ਹੀ ਸਾਰਾ ਇਹਨਾਂ ਦੇ ਤਾਂ ਪਸ਼ੂਆਂ ਦਾ ਵੀ ਕੁਛ ਨੁਕਸਾਨ ਹੋਇਆ, ਪਸ਼ੂ ਵੀ ਹੜ੍ਹ ਗਏ ਇਹਨਾਂ ਦੇ ਨਾਲ। ਤੇ ਆ ਦੇਖੋ।
ਹਾਂਜੀ। ਹਾਂਜੀ, ਜੀਤ ਰਾਮ ਮੇਰਾ ਨਾਂ ਹੈ ਜੀ, ਪੰਚ ਆਂ ਮੈਂ ਪਿੰਡ ਦਾ। ਤੇ ਬਹੁਤ ਨੁਕਸਾਨ ਹੋਇਆ ਜੀ ਮੇਰਾ। ਸ਼ੈੱਡ ਪਿਆ ਵਾ ਤਾ, ਪਾਣੀ ਪਹਿਲੀ ਸੱਟਾ ਇੱਥੋਂ ਵੜਿਆ, ਇੱਧਰੋਂ ਆਇਆ ਪਾਣੀ ਸਾਰਾ ਹੀ। ਤੇ ਡੰਗਰ ਪਸ਼ੂ ਜਾਣੀ ਸਾਂਭ ਲਿਆ, ਕੋਈ ਅਸੀਂ ਦੂਆ ਨਹੀਂ ਕਰਦੇ, ਨੱਠ ਦੌੜ ਕੇ ਬੰਦਿਆਂ ਨੇ ਆਪਣੇ ਫੜ ਲਏ।
ਸਾਡੇ ਅੰਦਰ ਹੀ ਪਾਣੀ ਵੜ ਗਿਆ, ਬਹੁਤ ਨੁਕਸਾਨ ਹੋ ਗਏ, ਸਮਾਨ ਗਲ ਗਿਆ ਸਾਰਾ ਹੀ। ਹਾਂਜੀ, ਫਰਿੱਜ, ਪੇਟੀਆਂ, ਕੂਲਰ, ਸਭ ਸਭ ਕੁਛ ਸਾਡਾ ਖਰਾਬ ਹੋ ਗਿਆ।
ਤੇ ਇੱਥੇ ਪਾਣੀ ਵੜ ਗਿਆ ਸਾਰਾ ਹੀ, ਨੁਕਸਾਨ ਬਹੁਤ ਸਾਡੇ ਨਾਲ ਬਹੁਤ ਹੀ ਹੋਇਆ। ਅਸੀਂ ਉਹ ਭਾਂਡੇ ਕੀਤੀ ਸਭ ਕੁਝ
ਜੋ ਵੀ ਆਪਣਾ।
ਜਦੋਂ ਪਾਣੀ ਆਇਆ ਨਾ ਹੜ੍ਹ ਦੇ ਨਾਲ, ਉਦੋਂ ਬੜਾ ਯਕਦਮ ਤੇਜ਼ ਪਾਣੀ ਆ ਗਿਆ ਜੀ ਇੱਧਰੋਂ ਬਾਹਰ ਤੋਂ। ਵਾਪਸੀ ਕੋਈ ਇੱਧਰੋਂ ਬੰਨ੍ਹ ਟੁੱਟਿਆ ਹੋਣਾ ਤਾਂ ਇੱਧਰ ਘਰਾਂ ਦੇ ਵਿੱਚ ਪਾਣੀ ਵੜ ਗਿਆ। ਅਸੀਂ ਵੀ ਘਰ ਬੈਠੇ ਸੀਗੇ, ਯਕਦਮ ਪਾਣੀ ਆਇਆ ਸਾਡੇ ਵੀ ਘਰ ਦੇ ਵਿੱਚ ਘਰ, ਯਾਨੀ ਕਿ ਪਾਣੀ ਬਹੁਤ ਸਪੀਡ ਨਾਲ, ਨੁਕਸਾਨ ਬੜਾ ਹੋ ਗਿਆ ਜੀ ਸਾਰਾ, ਯਾਨੀ ਕਿ ਬੈੱਡ ਸਾਰੇ ਸਭ ਕੁਝ ਭਿੱਜ ਚੁੱਕਿਆ ਹੈਗਾ। ਨੁਕਸਾਨ ਤਾਂ ਸਾਰਿਆਂ ਦਾ ਹੋਇਆ, ਬਾਕੀ ਗਲੀਆਂ ਦੇ ਵਿੱਚ ਦੇਖੋ ਕਿੰਨਾ ਨੁਕਸਾਨ ਹੋ ਚੁੱਕਿਆ। ਕੋਈ ਸਰਕਾਰ ਨਹੀਂ ਇੱਥੇ ਪੁੱਛ ਰਹੀ ਹੈ ਸਾਨੂੰ। ਅੱਜ 24 ਘੰਟੇ ਹੋ ਚੁੱਕੇ ਆ ਜੀ, ਕੋਈ ਸਰਕਾਰ ਨੇ ਕਿਸੇ ਨੇ ਪੁੱਛਿਆ ਨਹੀਂ ਹਲੇ ਤੱਕ, ਕਿਸੇ ਨੇ ਆ ਕੇ ਦੇਖਿਆ ਨਹੀਂ ਹੈਗਾ, ਕੋਈ ਕੁਛ ਨਹੀਂ ਹੈ। ਸਰਪੰਚ ਨੂੰ ਵੀ ਇਹੀ ਕਹਿ ਚੁੱਕੇ ਆ, ਪਰ ਸਰਪੰਚ ਦਾ ਵਿਚਾਰਾ ਆਇਆ ਦੋ ਤਿੰਨ ਵਾਰ ਆ ਚੁੱਕਿਆ ਜੀ ਇੱਥੇ, ਪਰ ਹੁਣ ਸਰਪੰਚ ਦੀ ਕੀ ਕਰੇ ਸਰਪੰਚ।
ਮੈਂ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਕਰਦਾ ਤੇ ਕੱਲ ਹੜ੍ਹ ਦੇ ਨਾਲ ਮੇਰਾ 80-90 ਹਜ਼ਾਰ ਦਾ ਨੁਕਸਾਨ ਹੋ ਗਿਆ। ਉਹਦੇ ਵਿੱਚ ਮੇਰਾ ਇੱਕ ਪ੍ਰਿੰਟਰ ਤੇ ਕੰਪਿਊਟਰ ਤੇ ਹੋਰ ਕਰਿਆਨੇ ਦਾ ਕਾਫੀ ਨੁਕਸਾਨ ਹੋ ਗਿਆ।
ਬਾਰਿਸ਼ ਸ਼ੁਰੂ ਹੋਈ ਤਾਂ ਲੋਕਾਂ 'ਚ ਇੱਕ ਉਤਸ਼ਾਹ ਹੋਇਆ ਸੀ ਕਿ ਚਲੋ ਸ਼ੁਕਰ ਹੈ ਪ੍ਰਮਾਤਮਾ ਦਾ ਕਰੀ ਹੈ। ਇੱਥੇ ਕੋਈ ਲਗਭਗ 60% ਆਬਾਦੀ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਇੱਕ ਨਹੀਂ, ਸਾਰਾ ਲਗਾਤਾਰ ਕੰਟੀਨਿਊ ਜਿੰਨੇ ਵੀ ਪਰਿਵਾਰ ਸੀ ਸਾਰਿਆਂ ਦਾ ਨੁਕਸਾਨ ਹੈ। ਕਿਸੇ ਦੀ ਦੀਵਾਰ ਢਹਿ ਗਈ, ਕਿਸੇ ਦੇ ਪਸ਼ੂ ਹੜ੍ਹ ਗਏ, ਕਿਸੇ ਦਾ ਆਪਣਾ ਸਮਾਨ ਖਰਾਬ ਹੋ ਗਿਆ। ਦੇਖੋ ਜਿਹੜੀ ਫਰਿੱਜ ਸੀ, ਜਿਹਦਾ ਕੋਈ ਮੋਟਰ ਹੈ, ਉਹ ਸਾਰਾ ਜਦੋਂ ਪਾਣੀ ਵਿੱਚ ਬਾਹਰ ਹੋਏਗਾ, ਉਹ ਕੋਈ ਸੰਭਾਵਨਾ ਨਹੀਂ ਕਿਸੇ ਵੀ ਚੀਜ਼ ਦੀ ਬਚਣ ਦੀ।
ਤੇ ਪਾਣੀ ਕਿੰਨੇ ਕੁ ਵਜੇ ਆਇਆ ਸੀ ਪਿੰਡ ਇਹ?
ਪਾਣੀ ਕੋਈ 8 ਵਜੇ ਤੋਂ ਬਾਅਦ ਸਟਾਰਟ ਹੋ ਗਿਆ ਸੀ, ਲਗਭਗ 12 ਵਜੇ ਤੱਕ ਲਗਾਤਾਰ 4 ਘੰਟੇ ਪਾਣੀ ਰਿਹਾ।
ਮਤਲਬ 4 ਘੰਟੇ ਪਾਣੀ ਰਿਹਾ, 12 ਘੰਟੇ। ਤੇ ਅੱਜ ਦੇ ਜੇ 12 ਵਜੇ ਦੀ ਗੱਲ ਕਰ ਲਈਏ ਤਾਂ ਹੁਣ ਸ਼ਾਮ ਦੀ ਇੰਟਰਵਿਊ ਕਰਨ ਤੱਕ 6 ਵੱਜ ਗਏ ਆ, ਤੇ 12 ਤੇ 12 24 ਤੇ 6 30 ਘੰਟੇ ਹੋ ਗਏ ਆ। 30 ਘੰਟੇ 'ਚ ਸਰਕਾਰ ਵੱਲੋਂ ਕੋਈ ਨੁਮਾਇੰਦਾ, ਕੋਈ ਅਫਸਰ, ਕਿਸੇ ਨੇ ਆ ਕੇ ਸਾਰ ਲਈ ਤੁਹਾਡੀ ਪਿੰਡ ਦੀ?
ਸਾਡੇ ਇਲਾਕੇ ਦੇ ਡਿਪਟੀ ਸਪੀਕਰ ਸਾਹਿਬ ਨਾਲ ਗੱਲਬਾਤ ਹੋਈ ਸੀ, ਫੋਨ ਤੇ ਹੋਈ ਸੀ। ਉਹ ਥੋੜ੍ਹੇ ਬਾਹਰ ਸੀ, ਲੇਕਿਨ ਉਹਨਾਂ ਨੇ ਇੱਕ ਵਿਸ਼ਵਾਸ ਦਿਲਾਇਆ ਕਿ ਅਸੀਂ ਕੱਲ੍ਹ ਵਾਪਸ ਆ ਜਾਣਾ, ਉਹ ਤੋਂ ਬਾਅਦ ਆ ਕੇ ਸਾਡਾ ਇਸ ਨਗਰ ਦਾ ਦੌਰਾ ਕਰਨਗੇ। ਉਹਨਾਂ ਨੇ ਪੂਰਾ ਵਿਸ਼ਵਾਸ ਦਿਲਾਇਆ ਕਿ ਨੁਕਸਾਨ ਜਿਹੜਾ ਹੋਇਆ, ਕਿਉਂਕਿ ਵੀਡੀਓ ਅਸੀਂ ਉਹਨਾਂ ਤੱਕ ਪਹੁੰਚਾਈਆਂ ਨੇ, ਉਹਨਾਂ ਨੇ ਕਿਹਾ ਵੀ ਜਿਹੜਾ ਵੀ ਨੁਕਸਾਨ ਆ ਸਾਰਿਆਂ ਨੂੰ ਮੁਆਵਜ਼ਾ ਦਵਾਇਆ ਜਾਊਗਾ, ਪਰਸਨਲ ਵੀ ਮਿਲੂਗਾ, ਜਿਹੜਾ ਪੰਚਾਇਤ ਦਾ ਜਿਹੜਾ ਹੋਰ ਨੁਕਸਾਨ ਆ ਉਹਨਾਂ ਦੇ ਰਿਪੇਅਰ ਸਾਰਾ ਕੰਮ ਕਰਾਇਆ ਜਾਊਗਾ।
ਤੁਸੀਂ ਪਿੰਡ ਦੇ ਹੁਣ ਪਹਿਲਾਂ ਸਰਪੰਚ ਸੀ, ਪੰਚਾਇਤਾਂ ਭੰਗ ਹੋ ਚੁੱਕੀਆਂ। ਪੰਚਾਇਤਾਂ ਭੰਗ ਹੋਣ ਤੇ ਔਰ ਇਹ ਹੜ੍ਹ ਆਉਣ ਦੇ ਇਹਨਾਂ ਨੂੰ ਮਤਲਬ ਕੀ ਦੇਖਦੇ ਹੋ ਕਿ ਕੋਈ ਪੰਚਾਇਤਾਂ ਭੰਗ ਹੋਣ ਦਾ ਲੋਕਾਂ ਨੂੰ ਨੁਕਸਾਨ ਹੋਇਆ ਇਸ ਨਾਲ ਰਿਲੀਫ ਦੇਣ 'ਚ?
ਹਾਂ, ਪੰਚਾਇਤਾਂ ਭੰਗ ਹੋਣ ਦਾ ਨੁਕਸਾਨ ਤਾਂ ਬਹੁਤ ਵੱਡਾ ਹੈ, ਕਿਉਂਕਿ ਜਦੋਂ ਪੰਚਾਇਤਾਂ ਬਹਾਲ ਹੁੰਦੀਆਂ ਤਾਂ ਉਹਦੇ 'ਚ ਪੰਚਾਇਤਾਂ ਮਿਲ ਕੇ ਨਗਰ ਦੇ ਨਾਲ ਬਹੁਤ ਕੁਝ ਕਰ ਸਕਦੀਆਂ, ਲੇਕਿਨ ਹੁਣ ਪੰਚਾਇਤਾਂ ਭੰਗ ਨੇ ਤਾਂ ਹੁਣ ਤਾਂ ਕੁਝ ਜਿਹੜੇ ਪ੍ਰਬੰਧਕ ਲੱਗੇ ਨੇ ਉਹਨਾਂ ਵੱਲੋਂ ਜਾਂ ਫਿਰ ਜਿਹੜੇ ਹਲਕੇ ਦੇ ਨੁਮਾਇੰਦੇ ਨੇ ਉਹਨਾਂ ਵੱਲੋਂ ਕੁਝ ਜਿਹੜਾ ਰਾਹਤ ਦਿੱਤੀ ਜਾਊਗੀ, ਉਹਦੇ ਨਾਲ ਹੀ ਕੁਝ ਸੁਧਾਰ ਹੋ ਸਕਦਾ ਹੈ।
ਜੇ ਪਰਿਵਾਰਾਂ ਦੀ ਗਿਣਤੀ ਕੀਤੀ ਜਾਵੇ ਤਾਂ ਕਿੰਨੇ ਪਰਿਵਾਰ ਹੋਣਗੇ ਜਿਹੜੇ ਇਸ ਹੜ੍ਹ ਤੋਂ ਪ੍ਰਭਾਵਿਤ ਹੋਏ, ਪਰਿਵਾਰਾਂ ਦੀ ਗਿਣਤੀ?
ਜੇ ਪਰਿਵਾਰਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਲਗਭਗ ਜੇ ਦੇਖੀਏ ਤਾਂ 100 ਪਰਿਵਾਰ ਲਗਭਗ। ਔਰ ਹਾਂ, 100 ਭਾਜੀ।
100 ਪਰਿਵਾਰ ਆ। ਤਾਂ ਇੱਕ ਪਰਿਵਾਰ ਵਿੱਚ ਅੰਦਾਜ਼ਨ 5 ਤੋਂ 10 ਹੀ ਹੈ ਜਾਂ ਜ਼ਿਆਦਾ ਜੀ?
ਨਹੀਂ, 10 ਜੀ, ਹਾਂ, 8 ਤੋਂ 10 ਜੀ, 8 ਤੋਂ 10 ਜੀ ਸਾਰੇ ਪਰਿਵਾਰ।
8 ਤੋਂ 10। ਇਹਨਾਂ ਲੋਕਾਂ ਦੇ ਜ਼ਿਆਦਾ ਕਾਰੋਬਾਰ ਕੀ ਆ, ਮਤਲਬ ਕਿ ਆਮਦਨ ਦੇ ਸਾਧਨ ਕੀ ਇਹਨਾਂ?
ਇਹਨਾਂ ਦਾ ਆਮਦਨ ਦਾ ਸਾਧਨ ਸੀ, ਇਹਨਾਂ ਦਾ ਮੱਝਾਂ ਗਾਵਾਂ ਰੱਖੀਆਂ ਇਹਨਾਂ ਨੇ ਸਾਰਿਆਂ ਨੇ, ਪਸ਼ੂ ਪਾਲਕ ਨੇ ਸਾਰੇ।
ਪਸ਼ੂ ਪਾਲਕ ਨੇ ਸਾਰੇ। ਤੇ ਹੁਣ ਜਿਸ ਤਰ੍ਹਾਂ ਦੱਸਦੇ ਆ ਕਿ ਵੀ ਆਪਣਾ ਅਨਾਜ ਤੇ ਖਰਾਬ ਹੋਇਆ ਹੋਇਆ, ਤੇ ਪਸ਼ੂਆਂ ਦੇ ਚਾਰੇ ਦੀ ਕੀ ਪੋਜੀਸ਼ਨ ਆ?
ਪਸ਼ੂਆਂ ਦਾ ਚਾਰਾ ਬਿਲਕੁਲ, ਕਿਉਂਕਿ ਇੱਥੇ ਜਿਨ੍ਹਾਂ ਨੇ ਵੀ ਘਰ ਬਾੜੇ ਰੱਖਿਆ ਉਹਨਾਂ ਨੇ ਬਾੜੇ ਸਿਰਫ ਨਾਰਮਲ ਪੱਧਰ ਤੇ ਹੀ ਰੱਖਿਆ ਹੈ। ਪਾਣੀ ਦਾ ਜਿਹੜਾ ਵਹਾਅ ਸੀ ਉਹ 4-5 ਫੁੱਟ ਸੀ, ਉਹ ਸਾਰਾ ਹੀ ਵਹਿ ਗਿਆ। ਜਿਹਦਾ ਕੋਈ ਬਚਿਆ ਉਹ ਵੀ ਖਰਾਬ ਹੋ ਗਿਆ, ਉਹਦੇ ਨਾਲ ਉਹਦਾ ਕੋਈ ਫਾਇਦਾ ਨਹੀਂ, ਉਹ ਨੁਕਸਾਨ ਹੀ ਹੈ। ਸੋ ਲੋਕ ਹੁਣ ਨਵਾਂ ਤਾਜ਼ਾ ਲੈ ਕੇ ਆ ਰਹੇ। ਬਹੁਤ
ਹੁਣ ਲੋਕਾਂ ਨੂੰ ਖਾਣ ਪੀਣ ਦੀ ਕਿੰਨੀ ਕੁ ਸਮੱਸਿਆ ਇਸ ਵੇਲੇ ਆ ਰਹੀ ਤੇ ਪਸ਼ੂਆਂ ਦੇ ਚਾਰੇ ਦੀ ਕਿੰਨੀ ਕੁ ਸਮੱਸਿਆ ਬਣੀ ਹੋਈ ਹੈ?
ਪਸ਼ੂਆਂ ਦੀ ਚਾਰੇ ਦੀ ਤਾਂ ਬਹੁਤ ਵੱਡੀ ਸਮੱਸਿਆ, ਜਿਹੜੀ ਖਾਣ ਪੀਣ ਦੀ ਵਸਤਾਂ ਦੀ ਉਹ ਵੀ ਬਸ ਹੁਣ ਦੁਬਾਰਾ ਤੋਂ ਰਹੇਗਾ। ਇੱਕ ਤਰ੍ਹਾਂ ਦਾ ਦੇਖ ਲਈਏ ਵੀ ਨਵੇਂ ਸਿਰੇ ਤੋਂ ਸਾਰਾ ਕੁਝ ਕਰਨਾ ਪੈ ਰਿਹਾ ਬਹੁਤ।
ਪਿੰਡ ਵੱਲੋਂ ਆਪਣੇ ਲੈਵਲ ਤੇ ਜਿੱਦਾਂ ਕੁਝ ਲੋਕ ਜ਼ਿੰਮੇਵਾਰ ਲੋਕ ਹੁੰਦੇ ਆ ਜਾਂ ਕੋਈ ਮੋਹਤਬਰ ਵਿਅਕਤੀ ਹੁੰਦੇ, ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ?
ਹਾਂ, ਪਿੰਡ ਦੇ ਲੋਕ ਅੱਜ ਇਕੱਠੇ ਹੋਏ ਸੀ ਕੁਝ, ਉਹਨਾਂ ਨੇ ਸਾਰਿਆਂ ਨੇ ਇੱਕ ਸਲਾਹ ਕੀਤੀ ਹੈ ਵੀ ਆਪਾਂ ਮਿਲ ਕੇ ਕੋਈ ਹੰਭਲਾ ਮਾਰੀਏ, ਕੋਈ ਸਰਕਾਰ ਤੋਂ ਕਰੀਏ, ਕਿਉਂਕਿ ਇਹ ਸਾਰਿਆਂ ਦੇ ਮਿਲਵਰਤਨ ਨਾਲ ਹੀ ਜਿਹੜਾ ਕੁਝ ਸੁਧਾਰ ਹੋ ਸਕਦਾ। ਲੇਕਿਨ ਜਿਹੜਾ ਜੇ ਅਸੀਂ ਔਸਤਨ ਦੇਖੀਏ ਤਾਂ ਬਹੁਤ ਵੱਡਾ ਖਰਚਾ, ਬਹੁਤ ਵੱਡੇ ਦਾ ਨੁਕਸਾਨ ਬਹੁਤ ਵੱਡਾ।
ਤੁਸੀਂ ਵਿਅਕਤੀਗਤ ਨੁਕਸਾਨ ਤਾਂ ਜੋ ਹੈਗਾ ਉਹਦਾ ਮੁਲਾਂਕਣ ਕੀਤਾ ਹੀ ਆ। ਜਿਹੜੀਆਂ ਸਾਂਝੀਆਂ ਥਾਵਾਂ ਦੀ, ਜਿਸ ਤਰ੍ਹਾਂ ਗਲੀਆਂ ਦੀ ਗੱਲ ਕੀਤੀ ਜਾਵੇ, ਪਿੰਡ ਦੀਆਂ ਗਲੀਆਂ ਹੋ ਗਈਆਂ, ਬਿਜਲੀ ਦੇ ਖੰਭੇ ਹੋ ਗਏ ਜਾਂ ਪੀਣ ਵਾਲੇ ਪਾਈਪ ਲਾਈਨਸ ਹੋ ਗਈਆਂ, ਇਹਨਾਂ ਦਾ ਨੁਕਸਾਨ ਕਿੰਨਾ ਕੁ ਦੇਖਦੇ ਹੋ?
ਇਹਨਾਂ ਦਾ ਨੁਕਸਾਨ ਤਾਂ ਜੇ ਟੋਟਲ ਮਿਲਾ ਕੇ ਜਾਵੇ ਲਗਭਗ 2 ਕਰੋੜ ਦਾ ਨੁਕਸਾਨ ਹੋ ਗਿਆ, ਕਿਉਂਕਿ ਪਿੰਡ ਦੀਆਂ ਜਿਹੜੀਆਂ ਮੇਨ ਗਲੀਆਂ ਸੀ ਸਾਰੀਆਂ ਖਤਮ ਹੋ ਗਈਆਂ। ਉਸ ਤੋਂ ਇਲਾਵਾ ਦੇਖਿਆ ਜਾਵੇ ਇੱਕ ਪਾਰਕ ਬਣਿਆ ਸੀ, ਉਹ ਖਤਮ ਹੋ ਗਿਆ, ਸ਼ਮਸ਼ਾਨ ਘਾਟ ਦੀਆਂ ਦੀਵਾਰਾਂ ਸੀ, ਉਹ ਖਤਮ ਹੋ ਗਈਆਂ। ਉਸ ਤੋਂ ਇਲਾਵਾ ਹੋਰ ਜਿਹੜੀਆਂ ਮੇਨ ਪਹਿਲੇ ਪੁਰਾਣੇ ਜਿੰਨੀਆਂ ਵੀ ਗਲੀਆਂ ਸੀ, ਟੋਟਲ ਜਿੰਨੇ ਬਣੇ ਚੌਂਕ ਬਣੇ ਸੀ, ਸਾਰੇ ਲਗਭਗ ਖਤਮ ਹੋ ਗਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਲਗਭਗ ਸਾਡੇ ਇਸ ਨਗਰ ਨੂੰ 2 ਕਰੋੜ ਰੁਪਇਆ ਦਿੱਤਾ ਜਾਵੇ, ਜਿਹਦੇ ਨਾਲ ਸਾਡੇ ਇੱਕ ਦੁਬਾਰਾ ਤੋਂ ਤਿਆਰ ਹੋ ਸਕੇ।
ਇਸ ਰਾਸ਼ੀ ਨਾਲ ਤਾਂ ਸਾਂਝੀਆਂ ਥਾਵਾਂ ਦਾ ਡਿਵੈਲਪਮੈਂਟ ਹੋਏਗੀ, ਤਾਂ ਆਮ ਲੋਕਾਂ ਦੇ ਜਿਹੜੇ ਵਿਅਕਤੀਗਤ ਨੁਕਸਾਨ ਆ, ਉਹ ਇੰਡੀਵਿਜੂਅਲ ਇੱਕ ਪਰਿਵਾਰ ਦਾ ਘੱਟ ਤੋਂ ਘੱਟ ਕਿੰਨਾ ਤੇ ਵੱਧ ਤੋਂ ਵੱਧ ਕਿੰਨਾ ਕੁ ਨੁਕਸਾਨ ਹੋਇਆ ਮਹਿਸੂਸ ਕਰ ਰਹੇ ਹੋ?
ਉਹ ਅਸੀਂ ਜੇ ਦੇਖੀਏ ਤਾਂ ਘੱਟ ਤੋਂ ਘੱਟ 40-50 ਹਜ਼ਾਰ ਦਾ ਇੱਕ ਇੱਕ ਪਰਿਵਾਰ ਦਾ ਨੁਕਸਾਨ ਆ, ਔਰ ਉਸ ਤੋਂ ਜੇ ਜ਼ਿਆਦਾ ਦੇਖੀਏ ਤਾਂ 3-4-4 ਲੱਖ ਦਾ, ਕਿਉਂਕਿ ਜਿਨ੍ਹਾਂ ਦੇ ਜਿਹੜੇ ਜਿੱਥੇ ਡੰਗਰ ਬੱਝੇ ਸੀ, ਉਹਨਾਂ ਦੇ ਬਾੜੇ ਬਰਬਾਦ ਹੋ ਗਏ, ਦੀਵਾਰਾਂ ਖਤਮ ਹੋ ਗਈਆਂ। ਇੱਕ ਦੀਵਾਰ ਨੂੰ ਜੇ ਅਸੀਂ ਤਿਆਰ ਕਰੀਏ ਦੁਬਾਰਾ, ਲੱਖ 1.5 ਲੱਖ ਰੁਪਏ ਦਾ ਖਰਚਾ ਸਾਰੇ, ਕਿਸੇ ਦੀ ਦੀਵਾਰ ਖਤਮ, ਕਿਸੇ ਦੀ ਛੱਪਰ ਖਤਮ ਹੋ ਗਏ, ਕਿਸੇ ਦੇ ਪਸ਼ੂ ਖਤਮ ਹੋ ਗਏ, ਉਹ ਬਹੁਤ ਵੱਡਾ ਨੁਕਸਾਨ ਹੈ ਸਾਰਾ।
ਸੋ ਉਮੀਦ ਕਰਦੇ ਹਾਂ ਕਿ ਸਰਪੰਚ ਸਾਹਿਬ ਦੀ ਜੋ ਡਿਮਾਂਡ ਆ ਜਿਹੜੀ ਪਿੰਡ ਪੰਡੋਰੀ ਤੋਂ, ਉਸ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਜ਼ਰੂਰ ਕੋਈ ਕਾਰਗਰ ਕਦਮ ਉਠਾਏਗੀ ਤੇ ਪੰਡੋਰੀ ਬੀਤ ਦੇ ਲੋਕਾਂ ਨੂੰ ਰਾਹਤ ਦੇਵੇਗੀ। ਔਰ ਜਿਹੜਾ ਲੋਕਾਂ ਦੇ ਵਿਅਕਤੀਗਤ ਨੁਕਸਾਨ ਹੋਏਗਾ, ਜਿੱਥੇ ਉਹਨਾਂ ਨੂੰ ਪੂਰਤੀ ਕਰਨ ਦੀ ਤੁਰੰਤ ਲੋੜ ਆ, ਉੱਥੇ ਨਾਲ ਹੀ ਸਾਂਝੀਆਂ ਥਾਵਾਂ ਤੇ ਹੋਏ ਨੁਕਸਾਨ ਨੂੰ ਵੀ ਪੂਰਤੀ ਕਰਨ ਦੀ ਲੋੜ ਆ। ਤੋ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਪਿੰਡ ਦੇ ਵੱਲ ਫੌਰੀ ਤੌਰ ਤੇ ਧਿਆਨ ਦੇਵੇਗੀ ਔਰ ਗਿਰਦਾਵਰੀ ਕਰਾ ਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਉਸ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਤੇ ਥੋੜ੍ਹਾ ਜਿਹਾ ਸਕੂਨ ਮਿਲ ਸਕੇ।